ਇੱਥੇ ਇਸ ਤਰ੍ਹਾਂ ਹਾਲਾਤ ਬਣੇ ਹੋਏ ਨੇ ਜਿਵੇਂ ਜਿੱਧਰ ਵੀ ਨਿਗਾਹ ਮਾਰੋ, ਜਿਸ ਤਰ੍ਹਾਂ ਸਮੁੰਦਰ ਹੀ ਸਮੁੰਦਰ ਹੋਵੇ, ਕਿ ਪਿਛਲੇ 5 ਸਾਲ ਕਾਂਗਰਸ ਨੇ ਵੀ ਨਹੀਂ ਕੁਛ ਕਰਾਇਆ ਔਰ 3.5 ਸਾਲ ਦਾ ਸਮਾਂ ਇਹਨਾਂ ਨੇ ਹੋ ਗਿਆ, ਕੁਛ ਨਹੀਂ ਕਰਾਇਆ, ਸਿਰਫ ਉੱਪਰ ਹੈਲੀਕਾਪਟਰ ਤੇ ਉੱਡ ਰਹੇ ਨੇ। ਔਰ ਇਹ ਸਾਨੂੰ ਅਫਸੋਸ ਹੈ ਕਿ ਲੋਕਾਂ ਨੇ ਜਿਸ ਸਰਕਾਰ ਨੂੰ ਬੜੇ ਚਾਵਾਂ ਦੇ ਨਾਲ ਬਣਾਇਆ ਸੀ, ਅੱਜ ਉਹ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਦੇਸ਼ ਦੀਆਂ ਸਰਹੱਦਾਂ ਤੇ ਲੜਨ ਵਾਲਾ ਉਹ ਪੰਜਾਬੀ, ਅੱਜ ਉਹਨਾਂ ਨਾਲ ਮਤਰੇਈ ਮਾਂ ਵਾਲਾ ਜੋ ਸਲੂਕ ਹੈ ਉਹ ਕੀਤਾ ਜਾ ਰਿਹਾ। ਕੇਂਦਰ ਨੇ ਹਾਂ ਦਾ ਨਾਰਾ ਵੀ ਸਾਡੇ ਹੱਕ ਵਿੱਚ ਇੱਕ ਵਾਰੀ ਵੀ ਨਹੀਂ ਮਾਰਿਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਨਥਾਣਾ ਸਾਹਿਬ ਦੀ ਇਸ ਪਵਿੱਤਰ ਧਰਤੀ ਤੇ, ਗੁਰੂਆਂ ਪੀਰਾਂ ਦੀ ਇਹ ਧਰਤੀ ਹੈ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ Surjeet Singh Garhi ਸਾਡੇ ਨਾਲ ਨੇ। ਇਹਨਾਂ ਤੋਂ ਇਸ ਪਿੰਡਾਂ ਦੇ ਵਿੱਚ ਆਏ ਹੋਏ ਨੇ, ਇਹਨਾਂ ਤੋਂ ਇਹਨਾਂ ਪਿੰਡਾਂ ਦੇ ਹਾਲਾਤ ਦੇ ਬਾਰੇ ਜਾਣਕਾਰੀ ਲੈਣਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ। ਬਾਬਾ ਜੀ, ਤੁਸੀਂ ਅੱਜ ਇੱਧਰਲੇ ਪਿੰਡਾਂ 'ਚ ਆਏ ਹੋ ਤੇ ਕੀ ਹਾਲਾਤ ਲੱਗੇ ਦੇਖ ਕੇ?
ਦੇਖੋ, ਹਾਲਾਤ ਤੁਸੀਂ ਦੇਖ ਰਹੇ ਹੋ, ਇੱਥੇ ਇਸ ਤਰ੍ਹਾਂ ਹਾਲਾਤ ਬਣੇ ਹੋਏ ਨੇ ਜਿਵੇਂ ਜਿੱਧਰ ਵੀ ਨਿਗਾਹ ਮਾਰੋ, ਜਿਸ ਤਰ੍ਹਾਂ ਸਮੁੰਦਰ ਹੀ ਸਮੁੰਦਰ ਹੋਵੇ, ਔਰ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਔਰ ਇਸ ਦੇ ਵਿੱਚ ਮੈਂ ਸਮਝਦਾ ਸਾਰੀ ਜ਼ਿੰਮੇਵਾਰੀ ਜੋ ਹੈ ਉਹ ਸਰਕਾਰ ਦੀ ਹੈ। ਜੇ ਸਰਕਾਰ ਮੌਕੇ ਤੇ ਇਹਨਾਂ ਦੀ ਸਫਾਈ ਕਰਾਉਂਦੀ ਘੱਗਰ ਦੀ ਜਾਂ 25 ਦਰੇ ਦੀ, ਔਰ ਉੱਥੇ ਵੱਡੇ ਵੱਡੇ ਬੂਟੇ 10-10 ਫੁੱਟ ਉੱਥੇ ਬੂਟੇ ਖੜ੍ਹੇ ਨੇ, ਔਰ ਜੇ ਇਹਨਾਂ ਦੀ ਸਫਾਈ ਕਰਾਉਣੀ ਹੁੰਦੀ ਤਾਂ ਅੱਜ ਇਲਾਕੇ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਕਿਉਂਕਿ ਅਫਸੋਸ ਇਸ ਗੱਲ ਦਾ ਹੈ ਕਿ ਪਿਛਲੇ 5 ਸਾਲ ਕਾਂਗਰਸ ਨੇ ਵੀ ਨਹੀਂ ਕੁਛ ਕਰਾਇਆ ਔਰ 3.5 ਸਾਲ ਦਾ ਸਮਾਂ ਇਹਨਾਂ ਨੇ ਹੋ ਗਿਆ, ਕੁਛ ਨਹੀਂ ਕਰਾਇਆ, ਸਿਰਫ ਉੱਪਰ ਹੈਲੀਕਾਪਟਰ ਤੇ ਉੱਡ ਰਹੇ ਨੇ। ਹੇਠਲੇ ਪੱਧਰ ਤੇ ਧਰਤੀ ਤੇ ਦੇਖੋ ਸਰਕਾਰ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ। ਔਰ ਇਹ ਸਾਨੂੰ ਅਫਸੋਸ ਹੈ ਕਿ ਲੋਕਾਂ ਨੇ ਜਿਸ ਸਰਕਾਰ ਨੂੰ ਬੜੇ ਚਾਵਾਂ ਦੇ ਨਾਲ ਬਣਾਇਆ ਸੀ, ਅੱਜ ਉਹ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਔਰ ਦੂਸਰਾ ਅਫਸੋਸ ਸਾਨੂੰ ਕੇਂਦਰ ਸਰਕਾਰ ਤੇ ਹੈ ਕਿ ਕੇਂਦਰ ਨੇ ਦੇਸ਼ ਦਾ ਅੰਨ ਭੰਡਾਰ ਭਰਨ ਵਾਲਾ ਪੰਜਾਬ, ਦੇਸ਼ ਨੂੰ ਆਜ਼ਾਦ ਕਰਾਉਣ ਵਾਲਾ, ਦੇਸ਼ ਦੀਆਂ ਸਰਹੱਦਾਂ ਤੇ ਲੜਨ ਵਾਲਾ ਉਹ ਪੰਜਾਬੀ, ਅੱਜ ਉਹਨਾਂ ਨਾਲ ਮਤਰੇਈ ਮਾਂ ਵਾਲਾ ਜੋ ਸਲੂਕ ਹੈ ਉਹ ਕੀਤਾ ਜਾ ਰਿਹਾ। ਕੇਂਦਰ ਨੇ ਹਾਂ ਦਾ ਨਾਰਾ ਵੀ ਸਾਡੇ ਹੱਕ ਵਿੱਚ ਇੱਕ ਵਾਰੀ ਵੀ ਨਹੀਂ ਮਾਰਿਆ। ਔਰ ਸਹਾਇਤਾ ਤਾਂ ਕੀ ਦੇਣੀ ਸੀ ਜਾਂ ਕੋਈ ਮਦਦ ਕਿਸਾਨਾਂ ਦੀ ਕੀ ਕਰਨੀ ਹੈ। ਅੱਜ ਇੱਕ ਸਾਡੇ ਹੰਝੂ ਪੂੰਝਣ ਦੇ ਲਈ ਦੇਸ਼ ਦਾ ਖੇਤੀ ਮੰਤਰੀ ਇੱਥੇ ਆ ਰਿਹਾ ਔਰ ਅਸੀਂ ਉਸ ਤੋਂ ਮੰਗ ਕਰਦੇ ਹਾਂ, ਜੇ ਉਹ ਸੱਚੀ ਦਿਲੋਂ ਪੰਜਾਬ ਦੇ ਹਮਦਰਦ ਨੇ ਤਾਂ ਅੱਜ ਇੱਥੇ ਕਿਸਾਨ ਦੇ ਜੋ ਫਸਲ ਹੈ, ਘੱਟੋ ਘੱਟ ਕਿਸਾਨ ਦੇ ਤਾਂ 2-3 ਸਾਲ ਅੱਗੇ ਫਸਲ ਨਹੀਂ ਹੋਣੀ, ਪਰ ਘੱਟੋ ਘੱਟ ਇਸ ਫਸਲ ਦਾ ਜਿੰਨਾ ਮੁਆਵਜ਼ਾ ਬਣਦਾ ਹੈ, 70-80 ਹਜ਼ਾਰ ਰੁਪਈਆ ਏਕੜ ਦੀ ਜੋ ਮੁਆਵਜ਼ਾ ਉਹ ਦੇ ਕੇ ਜਾਣ, ਤਾਂ ਕਿ ਸਾਡੇ ਮਨ ਨੂੰ ਇਹ ਲੱਗੇ ਕਿ ਕੇਂਦਰ ਸਰਕਾਰ ਵਾਕਈ ਜੋ ਗੱਲਾਂ ਕਰਦੀ ਹੈ ਕਿ ਅਸੀਂ ਸਿੱਖਾਂ ਦੇ ਪੰਜਾਬੀਆਂ ਦੇ ਹਮਾਇਤੀ ਹਾਂ, ਉਹ ਇਸ ਗੱਲ ਇਹਨਾਂ ਦੀ ਸਾਬਤ ਹੋ ਜਾਏਗੀ।
ਤੇ ਜੇਕਰ ਵੈਸੇ ਅਸੀਂ ਪੰਜਾਬ ਦੀ ਸਰਕਾਰ ਦੀ ਜਿਵੇਂ ਤੁਸੀਂ ਗੱਲ ਕੀਤੀ, ਪੰਜਾਬ ਸਰਕਾਰ ਨੇ ਤਾਂ ਆਪਦਾ ਭਗਵੰਤ ਮਾਨ ਸਾਹਿਬ ਨੇ ਹੈਲੀਕਾਪਟਰ ਵੀ ਦਿੱਤਾ ਜੀ।
ਸੋ ਨਹੀਂ, ਹੈਲੀਕਾਪਟਰ ਦੇਣ ਨਾਲ ਲੋਕਾਂ ਦਾ ਘਰ ਨਹੀਂ ਪੂਰਾ ਹੁੰਦਾ। ਲੋਕਾਂ ਨੂੰ ਜੋ ਲੋੜੀਂਦੀਆਂ ਚੀਜ਼ਾਂ ਨੇ ਉਹਨਾਂ ਦੀ ਜ਼ਰੂਰਤ ਹੈ।
ਨਾਲ ਲੋਕਾਂ ਨੂੰ ਆਪਦੇ ਮਹੀਨੇ ਮਹੀਨੇ ਦੀ ਤਨਖਾਹਾਂ ਦਿੱਤੀਆਂ ਐਮਐਲਏ ਨੇ ਲੱਖ ਲੱਖ ਰੁਪਏ ਜੀ।
ਦੇਖੋ, ਇਹ ਗੱਲਾਂ ਇੱਕ ਲੋਕਾਂ ਦੇ ਮੂਰਖ ਬਣਾਉਣ ਵਾਲੀ ਗੱਲ ਹੈ। ਅਸਲ ਪੱਧਰ ਤੇ ਤੁਸੀਂ ਜਾ ਕੇ ਦੇਖੋ, ਮੈਂ ਰਾਜਨੀਤਿਕ ਤੌਰ ਤੇ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦਾ, ਸਮੁੱਚੀਆਂ ਜਥੇਬੰਦੀਆਂ ਦਾ, ਪਿੰਡਾਂ ਦੇ ਲੋਕਾਂ ਦਾ, ਸਾਰੇ ਮੁਸਲਮਾਨ ਭਾਈਚਾਰੇ ਦਾ, ਸਾਡੇ ਹਿੰਦੂ ਵੀਰਾਂ ਦਾ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਉਹ ਪਿੰਡਾਂ 'ਚ ਜਾ ਕੇ ਲੋਕਾਂ ਦੀ ਬਾਂਹ ਫੜ ਰਹੇ ਨੇ। ਸਰਕਾਰ ਸਿਰਫ ਜੇ ਕਿਤੇ ਆਉਂਦੀ ਹੈ, ਪਹਿਲੀ ਗੱਲ ਤਾਂ ਲੋਕ ਵੜਨ ਨਹੀਂ ਦੇ ਰਹੇ। ਜੇ ਆਉਂਦੇ ਨੇ, ਫੋਟੋਆਂ ਖਿਚਾ ਕੇ ਸਿਰਫ ਤੇ ਸਿਰਫ ਇੱਕ ਖਾਨਾ ਪੂਰਤੀ ਕਰ ਰਹੇ ਨੇ। ਅਸਲ ਦੇ ਵਿੱਚ ਸਰਕਾਰ ਕੁਛ ਵੀ ਨਹੀਂ ਕਰ ਰਹੀ। ਇਸ ਕਰਕੇ ਸਰਕਾਰ ਹਰ ਫਰੰਟ ਤੋਂ ਫੇਲ ਹੋ ਚੁੱਕੀ ਹੈ।
ਪਰ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਵੀ ਕਰੀਏ, ਉਹਨਾਂ ਦੀ ਸਰਕਾਰ ਵੇਲੇ ਵੀ ਦਰਿਆ ਤਾਂ ਸਾਫ਼ ਕੀਤੇ ਨਹੀਂ ਗਏ ਜੀ।
ਦੇਖੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਮੇਸ਼ਾ ਜਦੋਂ ਇਹ ਦਿਨ ਆਉਂਦੇ ਸੀ, ਇਹਨਾਂ ਤੋਂ 3-4 ਮਹੀਨੇ ਪਹਿਲਾਂ ਹਮੇਸ਼ਾ ਉਹ ਸਫਾਈਆਂ ਕਰਾਉਂਦੇ ਸੀ, ਪਰ ਇਹ 8 ਸਾਲ, 8.5 ਸਾਲ ਤੋਂ ਸਮੇਂ ਤੋਂ ਕੋਈ ਸਫਾਈ ਨਹੀਂ ਹੋਈ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਸ਼੍ਰੋਮਣੀ ਗੁਰਦੁਆਰਾ 'ਚ ਮੈਂ ਫੋਨ ਵੀ ਕੀਤੇ ਨੇ, ਅਸੀਂ ਕਰ ਵੀ ਰਹੇ ਹਾਂ। ਜਿੱਥੇ ਕੋਈ ਜ਼ਰੂਰਤ ਹੈ, ਅਸੀਂ ਨਾ ਤਾਂ ਦਿਖਾਵਾ ਕਰਨਾ ਅਤੇ ਨਾ ਸਰਕਾਰ ਦੇ ਵਾਂਗ ਲਾਰਾ ਲਾਉਣਾ, ਅਸੀਂ ਤਾਂ ਤੁਰੰਤ ਕਾਰਵਾਈ ਕਰਨੀ ਹੈ। ਜਿੱਥੇ ਕਿਸੇ ਨੂੰ ਜ਼ਰੂਰਤ ਹੈ, ਤੁਸੀਂ ਦੱਸੋ, ਅਸੀਂ ਉਸ ਪਿੰਡੇ ਜਾ ਕੇ ਸੰਪਰਕ ਕਰ ਲੈਂਦੇ ਹਾਂ। ਬਹੁਤ ਸਾਰੇ ਪਿੰਡਾਂ 'ਚ ਕੀਤਾ ਵੀ ਹੈ, ਕਰ ਵੀ ਰਿਹਾ। ਮੈਂ ਹੁਣ ਆਪਣਾ ਨੰਬਰ ਵੀ ਦੇ ਰਿਹਾ, 9915500464, ਜਿਸ ਨੂੰ ਜੋ ਜ਼ਰੂਰਤ ਹੈ, ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਜੋ ਕੋਈ ਜ਼ਰੂਰਤ ਹੈ ਉਹ ਅਸੀਂ ਪੂਰੀ ਕਰਾਂਗੇ।
ਜੀ, ਇਹ ਤਾਂ ਜ਼ਰੂਰਤ ਹੈ, ਉਹ ਹੈਗਾ ਹੀ ਹੈ। ਅਸੀਂ ਵੀ ਮੰਨਦੇ ਹਾਂ, ਐਜ ਪੇਸ਼ੇ ਵਜੋਂ ਜੇ ਅਸੀਂ ਪੱਤਰਕਾਰ ਹਾਂ, ਅਸੀਂ ਵੀ ਮੰਨਦੇ ਵੀ ਅੱਜ ਦੀ ਘੜੀ 'ਚ ਸਾਰੇ ਰਾਜਨੀਤਿਕ ਜਿਹੜੇ ਵਿਤਕਰੇ ਨੇ ਉਹ ਮਿਟਾ ਕੇ ਪੰਜਾਬ ਨਾਲ ਹਰ ਇੱਕ ਨੂੰ ਖੜ੍ਹਨ ਦੀ ਲੋੜ ਹੈ, ਚਾਹੇ ਉਹ ਧਾਰਮਿਕ ਜਥੇਬੰਦੀਆਂ ਨੇ, ਚਾਹੇ ਉਹ ਪੋਲੀਟੀਕਲ ਜਥੇਬੰਦੀਆਂ ਨੇ। ਇਹ ਸਮਾਂ ਹੀ ਅੱਜ ਦੀ ਕਰੋਪੀ ਜਿਹੜੀ ਐਸੀ ਹੈ ਕਿ ਜੇ ਪੰਜਾਬ, ਕਿਉਂਕਿ ਜੇ ਪੰਜਾਬ ਹੀ ਨਹੀਂ ਆ ਰਿਹਾ ਤਾਂ ਰਾਜਨੀਤੀ ਕਿੱਥੇ ਕਰਾਂਗੇ ਅਸੀਂ, ਫਿਰ ਰਾਜ ਕਿੱਥੇ ਕਰੋਗੇ?
ਬਿਲਕੁਲ ਬਿਲਕੁਲ।
ਉਹ ਜ਼ਰੂਰੀ ਹੈ ਇਸ ਟਾਈਮ ਵੀ ਪੰਜਾਬ ਦੇ ਨਾਲ ਖੜ੍ਹਨ ਦੀ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਹ ਸਮਾਂ ਦੇਣ ਲਈ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਜਿਵੇਂ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਅਮਰਜੀਤ ਸਿੰਘ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਹਾਲਤਾਂ ਨੇ, ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੱਲੋਂ ਨਥਾਣਾ ਸਾਹਿਬ ਗੁਰਦੁਆਰੇ ਨੂੰ ਵੀ ਇੱਕ ਬੇਸ ਬਣਾਇਆ ਗਿਆ, ਜਿਹਦੇ ਵਿੱਚ ਲੋਕਾਂ ਨੂੰ ਲੰਗਰ ਦੀ ਸੁਵਿਧਾਵਾਂ ਤੇ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ 'ਚ ਵੀ ਇੱਕ ਨੰਬਰ ਇਹਨਾਂ ਨੇ ਆਪਦੀ ਵੈਬਸਾਈਟ 'ਤੇ ਜਾਂ ਆਪਦੀ ਜਿਹੜੀ ਵੀਡੀਓ ਰਾਹੀਂ ਜਾਰੀ ਕੀਤਾ ਹੈ ਕਿ ਲੋਕ ਉੱਤੇ ਸੰਪਰਕ ਕਰਕੇ ਜਿਹੜੀ ਵੀ ਚੀਜ਼ ਦੀ ਲੋੜ ਹੈ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਬਾਕੀ ਦੀ ਅਪਡੇਟ ਦੇ ਨਾਲ ਲਈ ਜੁੜੇ ਰਹੋ Sanjhi Soch ਦੇ ਨਾਲ। ਧੰਨਵਾਦ।